ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫੇਰ ਦੁਬਾਰਾ ਤੁਹਾਡੇ ਲਈ ਜੀ ਸਿਲਾਈ ਕੋਰਸ ਲੈ ਕੇ ਆਏ ਆਂਗੇ ਤੇ ਆਪਾਂ ਤੁਹਾਨੂੰ ਸ਼ੁਰੂ ਤੋਂ ਲੈ ਕੇ ਜੀ ਆਪਾਂ ਪੂਰਾ ਸਿਲਾਈ ਕੋਰਸ ਕਰਾਵਾਂਗੇ। ਜਿਸ ਤਰ੍ਹਾਂ ਸਿਲਾਈ ਸੈਂਟਰਾਂ ਵਿੱਚ ਸਿਲਾਈ ਸਿਖਾਉਂਦੇ ਨੇਗੇ, ਉਸੇ ਤਰ੍ਹਾਂ ਆਪਾਂ ਤੁਹਾਨੂੰ A ਤੋਂ ਲੈ ਕੇ Z ਤੱਕ ਸਾਰੀਆਂ ਬਰੀਕੀਆਂ ਵਿੱਚ ਤੁਹਾਨੂੰ ਸਿਲਾਈ ਦੱਸਾਂਗੇ। ਸਾਰਿਆਂ ਤੋਂ ਪਹਿਲਾਂ ਕੀ ਹੁੰਦਾ ਜੀ, ਨਾਪ ਲੈਣਾ ਜ਼ਰੂਰੀ ਹੁੰਦਾਗਾ ਕਿ ਆਪਾਂ ਨੂੰ ਚੰਗੀ ਤਰ੍ਹਾਂ ਨਾਪ ਲੈਣਾ ਆਉਂਦਾ ਸੂਟ ਦਾ ਜਾਂ ਨਹੀਂ ਲੈਣਾ ਆਉਂਦਾ ਹੈਗਾਗਾ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਦੱਸਾਂਗੇ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਮੈਂ ਐਂਚੀ ਟੇਪ ਬਾਰੇ ਦੱਸਦਾ ਜੀ। ਦੇਖੋ, ਇਹ ਆਪਣੇ ਕੋਲੇ ਐਂਚੀ ਟੇਪ ਆ ਜੀ। ਜਿਹੜੀਆਂ ਭੈਣਾਂ ਨੂੰ ਨਹੀਂ ਪਤਾ ਹੈਗਾ, ਜਿਹੜੀਆਂ ਨਵਾਂ ਕੰਮ ਸਿੱਖਣਾ ਚਾਹੁੰਦੀਆਂ ਨੇਗੀਆਂ, ਉਹ ਦੇਖੋ 39 ਤੇ ਜੀ ਆਪਣਾ 1 ਮੀਟਰ ਹੋ ਜਾਂਦਾਗਾ। ਇੱਥੇ ਆਪਣਾ 1 ਮੀਟਰ ਹੋ ਜਾਂਦਾ ਜੀ, ਪਰ ਜਿਹੜਾ ਕਿ ਸਹੀ ਆ ਉਹ 39.5 ਤੇ ਹੁੰਦਾਗਾ 1 ਮੀਟਰ, ਠੀਕ ਹੈ ਜੀ। ਤੇ ਜਿਹੜਾ ਆਪਣੇ ਕੋਲੇ ਹੁੰਦਾਗਾ 12 ਇੰਚਾਂ ਦਾ 1 ਫੁੱਟ ਹੋ ਜਾਂਦਾਗਾ। ਇਹ ਚੀਜ਼ਾਂ ਆਪਾਂ ਨੂੰ ਜ਼ਰੂਰੀ ਚਾਹੀਦੀਆਂ ਨੇ। ਫੁੱਟਾਂ ਵਿੱਚ ਵੀ ਕਈ ਵਾਰ ਮਿਣਨਾ ਪੈ ਜਾਂਦਾ ਤੇ ਇੰਚੀਆਂ ਵਿੱਚ ਆਪਾਂ ਨੂੰ ਪਤਾ ਹੀ ਆ ਕਿ 39.5 ਇੰਚ ਤੇ 1 ਮੀਟਰ ਹੋ ਜਾਂਦਾਗਾ। ਇਸ ਤਰ੍ਹਾਂ ਆਪਾਂ ਕੱਪੜਾ ਨਾਪਣਾ ਹੁੰਦਾ ਮੀਟਰ ਦੇ ਹਿਸਾਬ ਨਾਲ। ਇਹ 1.5 ਮੀਟਰ ਦਾ ਆਪਣੇ ਕੋਲੇ ਐਂਚੀ ਟੇਪ ਹੁੰਦਾ ਜੀ। ਇਹ ਆਪਣੇ ਕੋਲੇ 1.5 ਮੀਟਰ ਦਾ ਐਂਚੀ ਟੇਪ ਹੁੰਦਾਗਾ। ਤੇ ਐਂਚੀ ਟੇਪ ਬਾਰੇ ਆਪਾਂ ਤੁਹਾਨੂੰ ਦੱਸਤਾ ਜੀ। ਜਦੋਂ ਆਪਾਂ ਅੱਧਾ ਨਾਪਣਾ ਹੁੰਦਾਗਾ ਤਾਂ ਇਸ ਤਰ੍ਹਾਂ ਨਾਪਣਾ ਹੁੰਦਾ, ਜਿਵੇਂ ਇੱਥੇ 1.5 ਤੇ ਇੱਥੇ ਅੱਧਾ ਹੋ ਗਿਆ। ਜੇ ਤੁਸੀਂ ਮੰਨ ਕੇ ਚੱਲੋ ਜੀ ਆਪਾਂ 6.5 ਇੰਚ ਰੱਖਣਾਗਾ ਤਾਂ ਆਪਾਂ ਇੱਥੋਂ ਦੇਖ ਲਾਂਗੇ, ਇਸ ਤਰ੍ਹਾਂ ਅੱਧ ਕਰ ਸਕਦੇ ਹੁੰਨੇ ਆਂਗੇ, ਠੀਕ ਹੈ ਜੀ। ਇਸ ਤਰ੍ਹਾਂ ਜੀ, ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲਾਂਗੇ। ਜਿਵੇਂ ਆਪਾਂ 13 ਤੇ ਨਿਸ਼ਾਨ ਲਗਾਉਣਾ, 6.5 ਇੱਧਰ ਹੋ ਗਿਆ, ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਸਕਦੇ ਹਾਂਗੇ। ਹੁਣ ਆਪਾਂ ਤੁਹਾਨੂੰ ਐਂਚੀਆਂ ਬਾਰੇ ਵੀ ਦੱਸਤਾ ਤੇ ਫੁੱਟ ਬਾਰੇ ਵੀ ਦੱਸਤਾ। ਤੇ ਉਸ ਤੋਂ ਬਾਅਦ ਆਪਾਂ ਨੂੰ ਹੁੰਦਾ ਜੀ ਨਾਪ ਲਿਖਣਾ, ਵੀ ਨਾਪ ਆਪਾਂ ਕਿਸ ਤਰ੍ਹਾਂ ਲਿਖਣਾਗਾ। ਜੇ ਤੁਸੀਂ ਪ੍ਰੋਪਰ ਸਹੀ ਨਾਪ ਲਿਖ ਲਓਗੇ ਤਾਂ ਹੀ ਆਪਾਂ ਨੂੰ ਸਹੀ ਨਾਪ ਆਪਾਂ ਲਿਖਾਂਗੇ ਜੀ, ਫੇਰ ਹੀ ਆਪਾਂ ਨੂੰ ਸਹੀ ਨਾਪ ਸੂਟ ਤੋਂ ਲੈਣਾ ਸੌਖਾ ਹੋ ਜਾਂਦਾ। ਸਾਰਿਆਂ ਤੋਂ ਪਹਿਲਾਂ ਕੀ ਕਰਨਾ, ਤੁਸੀਂ ਕਸਟਮਰ ਦਾ ਨਾਮ ਲਿਖ ਲੈਣਾਗਾ, ਜੋ ਵੀ ਜਿਹਦਾ ਵੀ ਤੁਸੀਂ ਨਾਪ ਲਿਖਣਾ ਉਸ ਦਾ ਨਾਮ ਲਿਖ ਲੈਣਾ ਜੀ। ਫੇਰ ਲਿਖਣਾ ਤੁਸੀਂ ਸੂਟ ਦੀ ਲੰਬਾਈ, ਕਮੀਜ਼ ਦੀ ਲੰਬਾਈ, ਫੇਰ ਲਿਖਣਾ ਘੇਰਾ, ਫੇਰ ਛਾਤੀ ਜੀ, ਕਮਰ, ਹਿੱਪ, ਮੋਢਾ, ਫਿਟਿੰਗ ਦੀ ਸਿਲਾਈ, ਜਿਹੜੀ ਕਿ ਆਪਣੀ ਉੱਪਰੋਂ ਫਿਟਿੰਗ ਵਾਲੀ ਸਿਲਾਈ ਹੁੰਦੀ ਹੈ, ਇਹ ਕਿੰਨੇ ਇੰਚ ਤੇ ਲੱਗਦੀ ਹੈਗੀ, ਇਹ ਆਪਾਂ ਲਿਖਣੀ ਹੈਗੀ। ਇਹ ਜ਼ਿਆਦਾਤਰ ਜੀ ਨਾਰਮਲ ਹੁੰਦੀ ਹੈਗੀ, 15.5 ਇੰਚ ਤੇ ਲੱਗ ਜਾਂਦੀ ਹੈ। 15 ਇੰਚ ਇਹ ਸਿਲਾਈ ਤਿਆਰ ਰਹਿ ਜਾਂਦੀ ਹੈਗੀ, ਜਿਹੜੀ ਫਿਟਿੰਗ ਵਾਲੀ ਸਿਲਾਈ ਹੁੰਦੀ ਹੈ, ਚਾਕਾਂ ਤੋਂ ਉੱਪਰ ਹੁੰਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਬਾਂਹ ਦੀ ਲੰਬਾਈ, ਬਾਂਹ ਦੀ ਮੂਹਰੀ, ਪਲੋਈਆਂ। ਪਲੋਈਆਂ ਕਿੰਨੇ ਇੰਚ ਤੇ ਪਾਉਣੀਆਂ ਨੇ, ਹਰ ਇੱਕ ਦੇ ਨਾਪ ਦੇ ਹਿਸਾਬ ਨਾਲ ਅਲੱਗ-ਅਲੱਗ ਪਲੋਈਆਂ ਦਾ ਨਿਸ਼ਾਨ ਆਉਂਦੇ ਨੇਗੇ। ਫਿਰ ਲਿਖਣਾ ਤੁਸੀਂ ਗਲਾ, ਕੋਈ ਡੀਪ ਪਾਉਂਦਾ, ਕੋਈ ਛੋਟਾ ਪਾਉਂਦਾ, ਕੋਈ ਬੰਦ ਗਲਾ ਪਾਉਂਦਾਗਾ, ਕੋਈ ਫੱਟੀ ਵਾਲਾ ਗਲਾ ਪਾਉਂਦਾਗਾ, ਉਹ ਤੁਸੀਂ ਲਿਖ ਲੈਣਾ ਨਾਲ ਹੀ। ਜੇ ਕਿਸੇ ਦਾ ਗਲਾ ਜੀ ਕੋਈ ਕਸਟਮਰ ਕਈ ਵਾਰ ਗੋਲ ਗਲਾ ਪਾਉਂਦਾਗਾ ਤਾਂ ਉਹ ਆਪਾਂ ਗੋਲ ਦਾ ਨਾਪ ਲਿਖਾਂਗੇ ਵੀ ਇੰਨੀ ਲੰਬਾਈ ਚੌੜਾਈ ਹੈਗੀ। ਕਈ ਵਾਰ ਉਹੀ ਕਸਟਮਰ ਆਪਾਂ ਨੂੰ ਕਹਿ ਦਿੰਦਾ ਵੀ ਵੈਨ ਵਾਲਾ ਬਣਾਉਣਾ, ਤਾਂ ਤੁਸੀਂ ਨਾਲ ਆਪਸ਼ਨ ਪਾ ਲਿਆ ਕਰੋ ਵੀ ਵੈਨ ਵਾਲਾ ਗਲਾ ਬਣਾਉਣਾਗਾ। ਠੀਕ ਹੈ ਜੀ। ਫਿਰ ਆਪਾਂ ਤੀਰਾ ਲਿਖਣਾ ਵੀ ਤੀਰਾ ਕਿੰਨਾ। ਤੇ ਉਸ ਤੋਂ ਬਾਅਦ ਜਿਹੜੀ ਮੇਨ ਗੱਲ ਆ ਜੀ, ਮੇਨ ਪੁਆਇੰਟ ਆ ਜਿਹੜਾ ਨਾਪ ਲਿਖਣ ਦਾ, ਉਹ ਹੈਗਾ ਜੀ ਤੀਰਾ ਸਿਲਾਈ, ਜਿਹੜੀ ਕਿ ਆਪਣੀ ਮੋਢੇ ਵਾਲੀ ਸਿਲਾਈ ਹੁੰਦੀ ਹੈ, ਤੀਰੇ ਵਾਲੀ ਸਿਲਾਈ ਹੁੰਦੀ ਹੈਗੀ। ਉਹ ਵਾਲੀ ਸਿਲਾਈ ਤੁਸੀਂ ਨਾਪ ਲੈਣੀ ਹੈ ਵੀ ਕਿੰਨੇ ਇੰਚ ਦੀ ਆਉਂਦੀ ਹੈ। ਉਹਦੇ ਨਾਲ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ ਹੈਗੀ, ਨਾ ਆਪਾਂ ਨੂੰ ਕੋਈ ਮੋਢਾ ਡਿੱਗਣ ਦੀ ਦਿੱਕਤ ਆਉਂਦੀ ਹੈ, ਨਾ ਆਪਾਂ ਨੂੰ ਇਹ ਹੁੰਦਾ ਵੀ ਤੀਰਾ ਵੱਡਾ ਛੋਟਾ ਰਹਿ ਜਾਊਗਾ। ਨਾਪ ਕੇ ਆਪਾਂ ਜੇ ਕਸਟਮਰ ਫਿਰ ਵੀ ਕਈ ਵਾਰ ਕਈ ਕਹਿ ਦਿੰਦਾ ਨਾ ਵੀ ਇੱਥੋਂ ਫਰਕ ਆ ਜੀ, ਇਸ ਤੋਂ ਆਇਆ, ਤਾਂ ਤੁਸੀਂ ਨਾਪ ਕੇ ਬਰਾਬਰ ਦਿਖਾ ਸਕਦੇ ਹੋ ਵੀ ਜਿਹੜਾ ਤੁਸੀਂ ਨਾਪ ਦਿੱਤਾ ਉਹਦੇ ਜਿੰਨਾ ਹੀ ਆਪਾਂ ਸੂਟ ਤਿਆਰ ਰੱਖਿਆ ਗਾ। ਠੀਕ ਹੈ ਜੀ। ਇਹ ਆਪਾਂ ਕਮੀਜ਼ ਦਾ ਪ੍ਰੋਪਰ ਇੰਨਾ ਨਾਪ ਲਿਖਣਾਗਾ ਜਿਹਦੇ ਵਿੱਚ ਕਿ ਆਪਾਂ ਨੂੰ ਕੋਈ ਵੀ ਡਾਟ ਨਹੀਂ ਰਹੂਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਸਲਵਾਰ। ਸਲਵਾਰ ਦੀ ਲੰਬਾਈ ਹੋ ਗਈ, ਮੂਹਰੀ ਹੋ ਗਈ, ਬੈਲਟ ਹੋ ਗਈ, ਆਸਣ ਹੋ ਗਿਆ। ਬਸ ਸਲਵਾਰ ਦਾ ਆਪਾਂ ਇੰਨਾ ਹੀ ਨਾਪ ਲਿਖਣਾ ਹੁੰਦਾ। ਘੇਰਾ ਆਪਾਂ ਜਿਹੜਾ ਕੱਪੜੇ ਦੇ ਪੰਨੇ ਦੇ ਹਿਸਾਬ ਨਾਲ ਵੱਧ ਘੱਟ ਰੱਖ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਨਾਪ ਲਿਖ ਲੈਣਾ। ਜੇ ਕਿਸੇ ਨੇ ਕੋਈ ਵੱਧ ਘੱਟ ਕਰਵਾਉਣਾ ਹੁੰਦਾ ਤਾਂ ਤੁਸੀਂ ਨਾਲ ਬਰੈਕਟ 'ਚ ਲਿਖ ਸਕਦੇ ਹੋ ਵੀ ਇੰਨਾ ਆਪਾਂ ਵੱਧ ਘੱਟ ਰੱਖਣਾ ਗਾ। ਠੀਕ ਹੈ ਜੀ। ਹੁਣ ਆਪਾਂ ਕਮੀਜ਼ ਦਾ ਨਾਪ ਲੈ ਕੇ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸੂਟ ਦਾ ਨਾਪ ਆਪਾਂ ਕਿਸ ਤਰ੍ਹਾਂ ਲੈਣਾਗਾ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਜੇ ਵੀਡੀਓ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ। ਨਾਲ ਹੀ ਅੱਗੇ ਭੈਣਾਂ ਨੂੰ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਕਹਿ ਦਿਆ ਕਰੋ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਦੇਖੋ, ਜਿੱਥੋਂ ਆਪਾਂ ਲੰਬਾਈ ਰੱਖਣੀ ਹੈ ਜੀ, ਨਾਪ ਆਪਾਂ ਤੁਹਾਨੂੰ ਦੱਸਤਾ ਵੀ ਪ੍ਰੋਪਰ ਕਿਵੇਂ ਲਿਖਣਾ, ਉਹਦੇ ਬਰਾਬਰ ਬਰਾਬਰ ਆਪਾਂ ਲਿਖੀ ਜਾਣਾ ਜਿੱਥੋਂ ਜਿੱਥੋਂ ਆਪਾਂ ਨਾਪਾਂਗੇ। ਇੱਥੋਂ ਬਿਲਕੁਲ ਆਹ ਵਾਲੇ ਨਾ ਗਲੇ ਦੇ ਕੋਲੋਂ ਤੁਸੀਂ ਐਂਚੀ ਟੇਪ ਰੱਖ ਕੇ ਲੰਬਾਈ ਨਾਪਣੀ ਆ, ਨਾ ਕਿ ਇੱਧਰ ਉੱਧਰ ਵੀ ਇੱਥੋਂ ਆਪਾਂ ਰੱਖ ਲਿਆ ਜਾਂ ਇੱਥੋਂ ਰੱਖ ਲਿਆ। ਬਿਲਕੁਲ ਇੱਥੋਂ ਰੱਖ ਕੇ ਆਪਾਂ ਲੰਬਾਈ ਨਾਪਣੀ ਆ ਕਮੀਜ਼ ਦੀ। ਦੇਖੋ, 41 ਇੰਚ ਲੰਬਾਈ ਹੈ ਜੀ, 41 ਤੋਂ ਥੋੜਾ ਜਿਹਾ ਉੱਪਰ ਆ, 41.5 ਤੋਂ ਘੱਟ ਆ। ਇਸ ਕਰਕੇ ਆਪਾਂ ਇੱਥੋਂ ਨਾਪ ਲਿਖਣਾ, 41 ਇੰਚ ਆਪਾਂ ਲੰਬਾਈ ਲਿਖ ਲੈਣੀ ਆ। ਉਸ ਤੋਂ ਬਾਅਦ ਆਪਾਂ, ਠੀਕ ਹੈ ਜੀ, ਘੇਰਾ ਨਾਪ ਲਾਂਗੇ। 19.5 ਇੰਚ ਆਪਣੇ ਕੋਲੇ ਘੇਰਾ ਗਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਘੇਰਾ ਨਾਪਣਾਗਾ। ਉਹ ਆਪਣੀ ਮਰਜ਼ੀ ਹੈ ਜੀ, ਜਿੱਥੋਂ ਆਪਾਂ ਮਰਜ਼ੀ ਨਾਪ ਸਕਦੇ ਹਾਂ। ਜੇ ਪਹਿਲਾਂ ਤੀਰਾ ਨਾਪਣਾ, ਤੀਰਾ ਵੀ ਨਾਪ ਸਕਦੇ ਆਂਗੇ, ਉਹ ਕੋਈ ਇਸ਼ੂ ਨਹੀਂ ਹੈਗਾਗਾ। ਹਿੱਪ ਹੈਗੀ ਹੈ ਜੀ 20 ਇੰਚ। ਠੀਕ ਹੈ ਜੀ। ਜਿਹੜੀ ਕਿ ਆਪਾਂ ਤੁਹਾਨੂੰ ਫਿਟਿੰਗ ਵਾਲੀ ਸਿਲਾਈ ਦੱਸੀ ਸੀ, ਉਹ ਵਾਲੀ ਸਿਲਾਈ ਆਹ ਵਾਲੀ ਹੁੰਦੀ ਹੈ। ਦੇਖੋ ਇਸ ਤਰ੍ਹਾਂ ਇਹ ਵਾਲੀ ਸਿਲਾਈ ਆਪਣੇ ਕੋਲੇ ਹੈਗੀ ਆ 15 ਇੰਚ। ਠੀਕ ਹੈ ਜੀ। ਤੇ ਹੁਣ ਆਪਾਂ ਨਾਪਾਂਗੇ ਫਿਟਿੰਗ।
18 ਇੰਚ ਆਪਣੇ ਕੋਲੇ ਬ੍ਰੈਸਟ ਰੱਖਣੀ ਆ ਤੇ ਕਮਰ ਆਪਣੀ ਹੈਗੀ ਆ, ਕਮਰ ਆਪਾਂ ਨਾਪਾਂਗੇ ਇੱਥੋਂ ਜਿੱਥੋਂ ਸਾਈਡ ਪਲੋਈਆਂ ਹੁੰਦੀਆਂ ਨੇ, 16 ਇੰਚ ਆ ਜੀ ਕਮਰ। ਠੀਕ ਹੈ, ਹਿੱਪ ਆਪਾਂ ਨਾਪ ਲਈ ਹੈ। ਤੇ ਹੁਣ ਆਪਾਂ ਪਲੋਈਆਂ ਦੱਸਦੇ ਹਾਂ ਤੁਹਾਨੂੰ। ਪਲੋਈਆਂ ਵੀ ਬਿਲਕੁਲ ਆਹ ਚੀਜ਼ ਤੋਂ ਨਾਪਣੀਆਂ ਨੇ ਆਪਾਂ, ਜਿੱਥੋਂ ਆਪਾਂ ਕਮੀਜ਼ ਦੀ ਲੰਬਾਈ ਨਾਪੀ ਸੀ। ਦੇਖੋ ਜੀ, 10 ਇੰਚ ਤੇ ਪਲੋਈਆਂ ਨੇ। ਜਦੋਂ ਨਿਸ਼ਾਨ ਲਾਉਣਾ ਆਪਾਂ 10.5 ਇੰਚ ਤੇ ਲਾਉਣਾਗਾ। ਤੇ ਸਾਈਡ ਪਲੋਈਆਂ ਆਹ ਵਾਲੀਆਂ ਜਾਂ ਤਾਂ 5.5 ਤੇ ਹੁੰਦੀਆਂ ਨੇ ਜੀ, ਜਾਂ 6 ਇੰਚ ਤੇ ਹੁੰਦੀਆਂ ਨੇਗੀਆਂ। ਜੇ ਕੋਈ ਜ਼ਿਆਦਾ ਹੀ ਜਿਸ ਤਰ੍ਹਾਂ 15 ਇੰਚ ਜਿਨ੍ਹਾਂ ਦੀ ਬ੍ਰੈਸਟ ਆਉਂਦੀ ਹੈਗੀ, ਉਹਨਾਂ ਦੇ 5.5 ਇੰਚ ਤੇ ਵੀ ਨਿਸ਼ਾਨ ਲੱਗ ਜਾਂਦਾ ਗਾ। ਠੀਕ ਹੈ ਜੀ, ਹੁਣ ਆਪਾਂ ਗਲਾ ਨਾਪ ਲਾਂਗੇ। ਗਲਾ ਵੀ ਆਪਾਂ ਦੇਖੋ ਇੱਥੋਂ ਨਾਪਾਂਗੇ। 6.5 ਇੰਚ ਤੋਂ 1 ਪੁਆਇੰਟ ਘੱਟ ਆਪਣਾ ਜਿਹੜਾ ਫਰੰਟ ਗਲਾ ਗਾ, ਬੈਕ ਗਲਾ ਆਪਣਾ ਹੈਗਾ ਗਾ 5.75 ਇੰਚ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਤੀਰਾ ਨਾਪ ਲਿਆ। ਜਿਹੜੀ ਮੈਂ ਤੁਹਾਨੂੰ ਦੱਸੀ ਸੀ ਜੀ ਆਦੀ ਆਪਣੀ, ਦੇਖੋ ਜਿਹੜੀ ਆਪਾਂ ਤੁਹਾਨੂੰ ਤੀਰੇ ਦੀ ਦੱਸੀ ਸੀ ਨਾ ਸਲਾਈ, ਵੀ ਤੀਰਾ ਸਲਾਈ ਆਪਾਂ ਨਾਪਣੀ ਆ, ਉਹ ਆਹ ਵਾਲੀ ਹੁੰਦੀ ਹੈ। ਠੀਕ ਹੈ ਜੀ, ਇੱਥੋਂ ਜਿਵੇਂ 3.25 ਇੰਚ ਇਹ ਤੀਰਾ ਸਲਾਈ ਆ ਆਪਣੀ, ਆਹ ਵਾਲੀ ਸਲਾਈ ਨਾਪ ਕੇ ਆਪਾਂ ਇੰਨੀ ਰੱਖ ਸਕਦੇ ਹਾਂ। ਜੇ ਥੋੜਾ ਬਹੁਤ ਤੁਸੀਂ ਤੀਰਾ ਵੱਧ ਵੀ ਕੱਟ ਲਿਆ ਤਾਂ ਇੱਥੋਂ ਤੁਸੀਂ ਕਾਟ ਪਾ ਕੇ ਇਹਨੂੰ ਇੰਨੀ ਹੀ ਤਿਆਰ ਰੱਖ ਸਕਦੇ ਹੋਗੇ। ਹੁਣ ਆਪਾਂ ਨਾਪ ਲਾਂਗੇ ਬਾਹਾਂ ਜੀ। 16.5 ਇੰਚ ਆਪਣੇ ਕੋਲੇ ਬਾਂਹ ਤਿਆਰ ਆ, ਬਾਂਹ ਦੀ ਲੰਬਾਈ। ਠੀਕ ਹੈ ਜੀ, ਤੇ ਹੁਣ ਆਪਾਂ ਮੂਹਰੀ ਨਾਪਣੀ ਆ, 4.25 ਇੰਚ ਮੂਹਰੀ ਆ। ਮੋਢਾ ਨਾਪਾਂਗੇ। ਮੋਢਾ ਨਾ ਬਿਲਕੁਲ ਇੱਥੇ ਆਹ ਵਾਲੀ ਸਲਾਈ ਤੋਂ ਇਸ ਤਰ੍ਹਾਂ ਸਿੱਧਾ ਕਰਕੇ ਨਾਪਿਆ ਕਰੋ। ਇਹ ਲਓ ਜੀ, 8.5 ਇੰਚ ਆਪਣੇ ਕੋਲੇ ਮੋਢਾ ਗਾ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੀਰਾ ਕਿਸ ਤਰ੍ਹਾਂ ਨਾਪਣਾਗਾ। ਜ਼ਿਆਦਾ ਜਿਹੜਾ ਕਿ ਹੁੰਦਾ ਕਨਫਿਊਜ਼ਨ ਹੁੰਦੀ ਹੈ ਨਾ ਆਪਣੇ ਤੀਰੇ ਦੀ ਵੀ ਹੁੰਦੀ ਹੈ ਵੀ ਤੀਰਾ ਕਿਸ ਤਰ੍ਹਾਂ ਨਾਪਣਾ। ਇਸ ਤਰ੍ਹਾਂ ਬਿਲਕੁਲ ਸਹੀ ਕਰਕੇ ਰੱਖਣਾ ਹੈ, ਇਸ ਤਰ੍ਹਾਂ ਖਿੱਚ ਪਾ ਕੇ ਨਹੀਂ ਰੱਖਣਾ, ਬਿਲਕੁਲ ਇਸ ਤਰ੍ਹਾਂ ਸਿੱਧਾ ਰੱਖਣਾ। ਆਹ ਵਾਲੀ ਚੀਜ਼ ਤੋਂ ਮੈਂ ਤੀਰਾ ਨਾਪਦੀ ਹੁੰਨੀ ਆ। 2.75 ਇੰਚ ਆਪਣੇ ਕੋਲੇ ਤੀਰਾ ਗਾ ਜੀ, ਤੇ 1 ਇੰਚ ਆਪਾਂ ਮਾਰਜਨ ਰੱਖਦੇ ਹੁੰਨੇ ਆ ਕਿ ਤੁਸੀਂ ਵੱਧ ਘੱਟ ਜਿਸ ਤਰ੍ਹਾਂ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ ਰੱਖ ਲਿਓ। ਮੈਂ 1 ਇੰਚ ਆਪਾਂ ਮਾਰਜਨ ਰੱਖਦੇ ਹਾਂਗੇ। ਬਾਕੀ ਇੱਥੋਂ ਆਪਣਾ 12 ਇੰਚ ਆ।
ਤੇ ਇੱਥੋਂ ਆਹ ਵਾਲਾ ਜਿੱਥੋਂ ਆਪਣੇ ਗਲੇ ਦੀ ਸ਼ੇਪ ਆਈ ਹੋਈ ਹੈ ਨਾ, ਮੈਂ ਇੱਥੋਂ ਤੀਰਾ ਨਾਪਦੀ ਹੁੰਦੀ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਤੀਰਾ ਰੱਖਣਾਗਾ। ਜੇ ਤੁਸੀਂ ਮਾਰਜਨ ਰੱਖਣਾ ਹੁੰਦਾ, ਵਿੱਚ ਹੀ ਐਡ ਕਰਨਾ ਹੁੰਦਾਗਾ, ਵੀ ਕਈ ਵਾਰ ਆਪਾਂ ਨੂੰ ਭੁਲੇਖਾ ਨਾ ਲੱਗ ਜੇ ਵੀ ਆਪਾਂ ਤੀਰਾ ਇੰਨਾ ਰੱਖਿਆ ਸੀ, ਬਾਂਹ ਦੀ ਲੰਬਾਈ ਇੰਨੀ ਰੱਖੀ ਸੀ, ਵੀ ਓਨੇ ਤੇ ਆਪਣੀ ਕਟਿੰਗ ਨਾ ਹੋ ਜੇ, ਤਾਂ ਤੁਸੀਂ ਕੀ ਕਰਨਾ ਜੀ, ਪਲੱਸ ਪਾ ਕੇ ਮਾਰਜਨ ਉਹਨਾਂ ਨਾਲ ਐਡ ਕਰ ਲਿਆ ਕਰੋ, ਠੀਕ ਹੈ ਜੀ। ਜਿਸ ਤਰ੍ਹਾਂ ਲੰਬਾਈ 41 ਇੰਚ ਆ ਤੇ ਆਪਾਂ 4 ਇੰਚ ਵੱਧ ਕਟਿੰਗ ਕਰਦੇ ਹੁੰਦੇ ਆ, ਪਲੱਸ ਪਾ ਕੇ 4 ਇੰਚ ਰੱਖ ਲਿਆ ਕਰੋ ਵੀ ਇੰਨੇ ਦੀ ਆਪਾਂ ਕਟਿੰਗ ਕਰਨੀ ਹੈ, ਇੰਨਾ ਆਪਣਾ ਰੈਡੀ ਆ। ਫਿਰ ਕਦੇ ਵੀ ਕੋਈ ਵੀ ਭੁਲੇਖਾ ਨਹੀਂ ਲੱਗਦਾ ਹੈਗਾ ਆਪਾਂ ਨੂੰ ਸੂਟ ਕਟਿੰਗ ਕਰਨ 'ਚ ਤੇ ਸਟਿਚਿੰਗ ਕਰਨ 'ਚ। ਇਸ ਤਰ੍ਹਾਂ ਤੁਸੀਂ ਨਾ, ਹਾਂਜੀ, ਬਸ ਇਸ ਤਰ੍ਹਾਂ ਆਪਾਂ ਕਮੀਜ਼ ਦਾ ਨਾਪ ਲੈ ਲੈਣਾ ਸਾਰਾ, ਇਸ ਤਰ੍ਹਾਂ ਨਾਪ ਲਿਖ ਲੈਣਾਗਾ। ਤੇ ਸਲਵਾਰ ਦਾ ਨਾਪ ਲੈਣਾ ਕੋਈ ਜ਼ਿਆਦਾ ਔਖਾ ਨਹੀਂ ਹੈਗਾ, ਸਿਰਫ ਆਪਾਂ ਲੈਂਥ ਨਾਪਣੀ ਹੁੰਦੀ ਹੈ ਤੇ ਮੂਹਰੀ ਨਾਪਣੀ ਹੁੰਦੀ ਹੈ, ਬੈਲਟ ਨਾਪਣੀ ਹੁੰਦੀ ਹੈ। ਉਹਦੇ ਵਿੱਚ ਕੋਈ ਜ਼ਿਆਦਾ ਆਪਾਂ ਜ਼ਿਆਦਾ ਨਾਪ ਕੋਈ ਲਿਖਣ ਦੀ ਜ਼ਰੂਰਤ ਨਹੀਂ ਹੁੰਦੀ ਤੇ ਨਾਪ ਲੈਣਾ ਵੀ ਆਸਾਨ ਹੁੰਦਾ। ਜੇ ਫਿਰ ਵੀ ਭੈਣਾਂ ਨੂੰ ਕੋਈ ਡਾਊਟ ਆ ਤਾਂ ਉਹ ਕਮੈਂਟ ਕਰਕੇ ਦੱਸ ਸਕਦੀਆਂ ਨੇਗੀਆਂ ਤੇ ਆਪਾਂ ਸਲਵਾਰ ਦਾ ਨਾਪ ਵੀ ਕਿਸ ਤਰ੍ਹਾਂ ਲੈਣਾ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ, ਠੀਕ ਹੈ ਜੀ। ਤੇ ਚਲੋ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।